ਤੇ ਬਾਕੀ ਆ ਪਿੱਛੇ ਇਧਰਲੇ ਪਾਸੇ ਜਿਹੜੀ
ਸਰਕਾਰੀ ਜਾਇਦਾਦਾਂ ਤੇ ਕਬਜ਼ੇ ਦੀ ਘਟਨਾ ਆਮ ਹੁੰਦੀਆਂ ਜਾ ਰਹੀਆਂ ਨੇ। ਸ਼ਹਿਰਾਂ ਵਿੱਚ ਮਹਿੰਗੇ ਭਾਅ ਦੀਆਂ ਪਈਆਂ ਨਗਰ ਸੁਧਾਰ ਟਰਸਟ ਦੀਆਂ ਖਾਲੀ ਥਾਵਾਂ ਤੇ ਲੋਕ ਇੱਕ ਦੂਜੇ ਨੂੰ ਦੇਖੀ ਦੇਖੀ ਕਬਜ਼ੇ ਕਰ ਰਹੇ ਹਨ। ਅਜਿਹੀ ਇੱਕ ਮਾਮਲਾ ਲਾਰਡ ਕ੍ਰਿਸ਼ਨਾ ਮਾਰਕੀਟ ਰੂਪਨਗਰ ਦੇ ਸਾਹਮਣੇ ਆਇਆ ਹੈ, ਜਿੱਥੇ ਨਗਰ ਸੁਧਾਰ ਟਰਸਟ ਦੀਆਂ ਦੁਕਾਨਾਂ ਤੇ ਟਰਸਟ ਵੱਲੋਂ ਛੱਡੇ ਗਏ ਬਰਾਮਦੇ ਦੇ ਉੱਪਰ ਦੋ ਵੱਖ-ਵੱਖ ਦੁਕਾਨਦਾਰਾਂ ਵੱਲੋਂ ਕਬਜ਼ੇ ਦੀ ਕੋਸ਼ਿਸ਼ ਕੀਤੀ ਗਈ ਅਤੇ ਇੱਕ ਦੂਜੇ ਦੇ ਉੱਪਰ ਕਬਜ਼ਾ ਕਰਨ ਦੇ ਆਰੋਪ ਲਗਾਏ ਗਏ ਹਨ। ਦਰਅਸਲ ਇੱਕ ਮਸਲੇ ਦੇ ਵਿੱਚ ਇਸ ਮਾਰਕੀਟ ਵਿੱਚ ਪਈ ਇੱਕ ਖਾਲੀ ਦੁਕਾਨ, ਜੋ ਹਜੇ ਟਰਸਟ ਵੱਲੋਂ ਵੇਚੀ ਹੀ ਨਹੀਂ ਗਈ, ਤੇ ਇੱਕ ਡੇਅਰੀ ਦਾ ਕੰਮ ਕਰਨ ਵਾਲੇ ਦੁਕਾਨਦਾਰ ਦੇ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸ ਦੇ ਨਾਲ ਹੀ ਇੱਕ ਹੋਰ ਦੁਕਾਨਦਾਰ ਦੇ ਵੱਲੋਂ ਉਸ ਦੀ ਕਾਰਨਰ ਦੀ ਦੁਕਾਨ ਦੇ ਨਾਲ ਪਈ ਖਾਲੀ ਥਾਂ ਤੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਦੋਵਾਂ ਦਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਅਤੇ ਕਬਜ਼ੇ ਦੀ ਪੋਲ ਖੁੱਲ੍ਹ ਗਈ। ਹੁਣ ਦੋਵਾਂ ਧਿਰਾਂ ਵੱਲੋਂ ਪ੍ਰਸ਼ਾਸਨ ਨੂੰ ਇੱਕ ਦੂਜੇ ਦੇ ਉੱਪਰ ਆਰੋਪ ਲਗਾ ਕੇ ਸ਼ਿਕਾਇਤ ਕੀਤੀ ਗਈ ਤੇ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਨਗਰ ਸੁਧਾਰ ਟਰਸਟ ਦੇ ਕਰਮਚਾਰੀ ਵੀ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ। ਦੋਵੇਂ ਦੁਕਾਨਦਾਰ ਇੱਕ ਦੂਜੇ ਦੇ ਉੱਪਰ ਕਬਜ਼ੇ ਦੇ ਆਰੋਪ ਲਗਾ ਰਹੇ ਹਨ ਤੇ ਜਦ ਕਿ ਖੁਦ ਨੂੰ ਪਾਕ ਸਾਫ਼ ਦੱਸਦੇ ਹੋਏ ਵੱਖ-ਵੱਖ ਤਰ੍ਹਾਂ ਦੇ ਤਰਕ ਦੇ ਰਹੇ ਹਨ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪ੍ਰਸ਼ਾਸਨ ਇਹਨਾਂ ਦੋਵਾਂ ਧਿਰਾਂ ਦੇ ਉੱਪਰ ਕਿਸ ਤਰ੍ਹਾਂ ਦੇ ਕਿਸ ਨੂੰ ਦੋਸ਼ੀ ਮੰਨਦੇ ਹਨ ਤੇ ਕਿਹੜੀ ਕਾਰਵਾਈ ਕਰਦੇ ਹਨ। ਇਸ ਸੰਬੰਧੀ ਨਗਰ ਸੁਧਾਰ ਟਰਸਟ ਦੇ ਮੌਕੇ ਦੇਖਣ ਵਾਲੀ ਟੀਮ ਤੋਂ ਬਾਅਦ ਸੀਨੀਅਰ ਸਹਾਇਕ ਗੁਰਸੇਵਕ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਮੌਕਾ ਦੇਖਿਆ ਗਿਆ ਹੈ ਤੇ ਨਾਜਾਇਜ਼ ਕਬਜ਼ਾ ਦੇ ਚਲਦਿਆਂ ਕੰਮ ਬੰਦ ਕਰਵਾਇਆ ਗਿਆ ਹੈ ਤੇ ਕਰਮਚਾਰੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਭਿੰਡਰ ਡੈਰੀ ਮੇਰੀ ਕਿਰਾਏ ਪਰ ਦੁਕਾਨ ਹੈ ਜੀ। ਅਸੀਂ 2-3 ਸਾਲਾਂ ਤੋਂ ਇੱਥੇ ਕਿਰਾਏ ਤੇ ਰਹਿ ਰਹੇ ਹਾਂ ਤੇ ਆਲੇ ਦੁਆਲੇ ਮੇਰੇ ਸਾਰੇ ਮਾਲਕਾਂ ਦੀਆਂ ਦੁਕਾਨਾਂ ਹੈ। ਤੇ ਬਾਕੀ ਆ ਪਿੱਛੇ ਇਧਰਲੇ ਪਾਸੇ ਜਿਹੜਾ ਸੱਜੇ ਪਾਸੇ ਆ ਜਿਹੜਾ ਇਹ ਦੁਕਾਨ ਵਾਲੇ ਮਾਲਕ ਆ ਜਿਹੜੇ, ਉਹ ਕੋਰੀਡੋਰ ਜਿਹਾ ਜਿਹੜਾ ਪਿੱਛੇ ਨੂੰ ਅੱਗੇ ਨੂੰ ਜਾਣ ਵਾਲਾ ਹੈ, ਉਹਦੇ ਤੇ ਇਹਨਾਂ ਨੇ ਕਬਜ਼ਾ ਕਰਕੇ ਆਪਣੀਆਂ ਕੰਧਾਂ ਕੁੰਧਾਂ ਕਰ ਲਈਆਂ, ਥੱਲੇ ਟੈਲਾਂ ਲਾ ਲਈਆਂ। ਟੈਲਾਂ ਲਾ ਕੇ ਉਹ ਤੋਂ ਬਾਅਦ ਜਦੋਂ ਅਸੀਂ ਪਿੱਛੇ ਨੂੰ ਕਿਤੇ ਜਾਣਾ ਹੁੰਦਾ, ਸਾਨੂੰ ਮਨਾ ਕਰਦੇ ਆ ਵੀ ਇੱਧਰ ਨੂੰ ਬਾਥਰੂਮ ਵੀ ਨਹੀਂ ਜਾਣਾ। ਬਸ ਇਹੀ ਗੱਲਬਾਤ ਆ ਜੀ। ਸਾਡਾ ਤਾਂ ਇੱਥੇ ਕੋਈ ਨਾ ਆਪਣਾ ਲੱਗ ਲੈਣਾ ਨਹੀਂ ਹੈਗਾ, ਨਾ ਕੋਈ ਸਾਡੀ ਆਪਣੀ ਦੁਕਾਨ ਹੈ, ਨਾ ਕੋਈ ਸਾਡਾ ਆਪਣਾ ਕਬਜ਼ਾ ਜੀ। ਅੱਜ ਦੁਕਾਨ ਵਾਲਾ ਕਹਿ ਦੇਵੇ ਵੀ ਸਮਾਨ ਚੱਕ ਕੇ ਤੁਸੀਂ ਹੋਰ ਪਾਸੇ ਚੱਲ ਜਾਓ, ਸਾਨੂੰ ਤਾਂ ਹੋਰ ਪਾਸੇ ਜਾਣਾ ਪੈਣਾ। ਦੁਕਾਨ ਕੋਈ ਨਹੀਂ ਹੈ ਜੀ, ਅਸੀਂ ਤਾਂ ਕਿਰਾਏ ਤੇ ਰਹਿ ਰਹੇ ਹਾਂ 2-3 ਸਾਲਾਂ ਤੋਂ। ਸਾਡਾ ਇੱਥੇ ਕੋਈ ਲੱਗ ਲੈਣਾ ਹੀ ਨਹੀਂ, ਨਾ ਕੋਈ ਸਾਡੀ ਰਜਿਸਟਰੀ ਹੈ, ਨਾ ਕੋਈ ਸਾਡੀ ਆਪਣੀ ਦੁਕਾਨ ਹੈ। ਅਸੀਂ ਤਾਂ ਕਿਰਾਏ ਤੇ ਰਹਿ ਰਹੇ ਹਾਂ। ਸਾਡੀ ਤਾਂ ਆਪਣੀ ਡੈਰੀ ਸਿਰਫ ਤਾਂ ਡੈਰੀ ਹੈ, ਡੈਰੀ ਹੈ। ਕਿਸੇ ਤਰ੍ਹਾਂ ਦਾ ਨਹੀਂ ਹੈ ਜੀ, ਨਾ ਅਸੀਂ ਕੋਈ ਸਾਡੇ ਕੋਲ ਕੋਈ ਇੱਟ ਲਾਉਣ ਦੀ ਜਗ੍ਹਾ ਹੈ ਸਾਡੇ ਕੋਲ, ਨਾ ਅਸੀਂ ਲਾਈ ਹੈ ਜੀ ਕਦੇ ਜੀ ਇੱਥੇ।
ਮਤਲਬ
ਜੋ ਵੀ ਹੈਗਾ ਇਹ ਆਲੇ ਦੁਆਲੇ ਵਾਲੇ ਦੁਕਾਨਦਾਰ ਹੀ ਕਰ ਸਕਦੇ, ਅਸੀਂ ਤਾਂ ਕਰੇ ਨਹੀਂ ਸਕਦੇ ਜੀ ਕੁਝ ਵੀ।
ਮਤਲਬ ਕੋਈ ਗੱਲਬਾਤ ਵੀ ਹੋਈ, ਕੋਈ ਲੜਾਈ ਝਗੜਾ ਵੀ ਹੋਇਆ ਕੱਲ੍ਹ?
ਬਸ ਉੱਦਾਂ ਹੀ ਮੈਂ ਜਦੋਂ ਅਸੀਂ ਗਏ ਤਾਂ ਸਾਡੇ ਗਲ ਪੈ ਗਏ, ਬੋਲ ਬੁਲਾੜ ਕਰ ਲਿਆ। ਅਸੀਂ ਪਿੱਛੇ ਮੁੜੇ, ਅਸੀਂ ਆਪਣੀ ਦੁਕਾਨ ਦੇ ਅੰਦਰ ਵੜ ਗਏ ਆਣ ਕੇ। ਅਸੀਂ ਕਾਹਨੂੰ ਝਗੜਨਾ ਜੀ ਕਿਸੇ ਦੀ ਦੁਕਾਨ ਬਦਲੇ? ਕਿਸੇ ਦੀ ਦੁਕਾਨ ਹੈ, ਸਾਡਾ ਕੋਈ ਝਗੜਨ ਦਾ ਮਤਲਬ ਨਹੀਂ ਬਣਦਾ ਜੀ। ਅਸੀਂ ਕਿਰਾਏ ਤੇ ਰਹਿ ਰਹੇ ਹਾਂ।
ਇੰਪਰੂਵਮੈਂਟ ਟਰਸਟ ਵਾਲੇ ਆ ਕੇ ਗਏ, ਕੀ ਕਹਿ ਕੇ ਗਏ?
ਹਾਂਜੀ, ਉਹ ਕਹਿੰਦੇ ਆ ਵੀ ਇਹਨਾਂ ਤੇ ਕਾਰਵਾਈ ਕਰਾਂਗੇ ਜੀ ਅਸੀਂ, ਤਾਂ ਬਾਕੀ ਹੁਣ ਉਹ ਜਾਣਨ ਜੀ, ਇਹ ਜਾਣਨ, ਅਸੀਂ ਤਾਂ ਕੁਝ ਨਹੀਂ ਕਹਿੰਦੇ ਜੀ। ਅਸੀਂ ਤਾਂ ਇੱਧਰ ਨੂੰ ਬਸ ਬਾਥਰੂਮ ਜਾਂਦੇ ਆ ਜਾਂ ਆਪਣੀ ਦੁਕਾਨ ਦੇ ਉੱਪਰ ਚੜ੍ਹ ਚੁੜ੍ਹ ਕੇ ਜਦੋਂ ਕਿਤੇ ਚੋਆ ਚਾਵਾ ਪੈਵੇ ਤਾਂ ਜਾਣਾ ਹੁੰਦਾ, ਨਹੀਂ ਤਾਂ ਸਾਨੂੰ ਕੋਈ ਮਤਲਬ ਨਹੀਂ ਪਿੱਛੇ ਦਾ ਜਾਣ ਦਾ।
ਲੈਂਟਰ ਪਾਉਣਾ ਜੀ ਉਹ?
ਕੋਈ ਗਾਡਰ ਦੇਖ ਲਓ ਜੀ ਜਾ ਕੇ, ਤੁਸੀਂ ਵੀ ਦੇਖ ਲਓ, ਇਹ ਵੀ ਦੇਖ ਲੈਣ ਕਿਹੜੇ ਗਾਡਰ ਪਏ ਆ। ਸਾਡਾ ਉੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਕੁਝ ਨਹੀਂ ਹੈ ਜੀ। ਸਾਡਾ ਇੱਥੇ ਕੋਈ ਹੱਕ ਹੀ ਨਹੀਂ ਹੈ ਜੀ। ਸਾਡਾ ਹੱਕ ਤਾਂ ਹੋਵੇ ਜੇ ਸਾਡਾ ਇਹ ਆਪਣੀ ਦੁਕਾਨ ਹੋਵੇ ਜੀ। ਅਸੀਂ ਤਾਂ ਦੁਕਾਨ ਕਿਰਾਏ ਤੇ ਰਹਿ ਰਹੇ ਹਾਂ, ਜਦ ਤੱਕ ਕਿਰਾਇਆ ਦੇ ਰਹੇ ਹਾਂ ਜਦ ਤੱਕ ਰਹਿ ਰਹੇ ਹਾਂ। ਹੋ ਸਕਦਾ ਮਾਲਕ ਅਗਲੇ ਸਾਲ ਨਾ ਦੇਵੇ ਸਾਨੂੰ। ਸਾਡਾ ਹਰ ਸਾਲ ਕੰਟਰੈਕਟ ਹੁੰਦਾ 11 ਮਹੀਨੇ ਬਾਅਦ, ਉਹਦੇ ਆਧਾਰ ਤੇ ਅਸੀਂ ਦੁਕਾਨ ਲਈ।
ਤੇ ਆਹ ਜਿਹੜੀ ਆਪਣਾ ਰਾਈਟ ਸਾਈਡ ਤੇ ਦੁਕਾਨ ਹੈਗੀ ਆ, ਇਹ ਸੋਬਤੀ ਸਾਹਿਬ ਦੀ ਹੈ ਤੇ ਇੱਧਰ ਮਨਦੀਪ ਸਿੰਘ ਦੀ ਹੈ। ਤੇ ਇਹ ਜਿਹੜਾ ਪਲਾਟ 17 ਨੰਬਰ ਹੈਗਾ, ਕੁੱਲ 18 ਇਹਦੇ ਵਿੱਚ ਪਲਾਟ ਹੈਗੇ, ਜਿਨ੍ਹਾਂ ਚੋਂ 17 ਨੰਬਰ ਦੀ ਅਲਾਟਮੈਂਟ ਹਜੇ ਇੰਪਰੂਵਮੈਂਟ ਟਰਸਟ ਦੇ ਨਾਮ ਤੇ ਹੈਗੀ ਹੈ। ਤੇ ਮਤਲਬ ਕਿ ਇਹਨਾਂ ਨੇ ਧੱਕੇ ਨਾਲ ਆਣ ਕੇ ਦੋਨਾਂ ਪਿੱਲਰਾਂ ਦੇ ਉੱਤੇ ਆਹ ਤੁਹਾਡੇ ਸਾਹਮਣੇ ਹੈਗਾ ਕਿ ਬੀਮ ਪਿਆ ਹੋਇਆ ਹੈਗਾ ਵਾ।
ਪਿੱਲਰ ਤੋੜ ਕੇ ਬਣਾਤੇ ਜਾ।
ਤੇ ਅੱਜ ਮਤਲਬ ਕੀ ਇੰਪਰੂਵਮੈਂਟ ਟਰਸਟ ਵੱਲੋਂ ਕਾਰਵਾਈ ਕੀਤੀ ਗਈ?
ਇੰਪਰੂਵਮੈਂਟ ਟਰਸਟ ਵਾਲੇ ਆਏ ਹੈਗੇ ਆ, ਉਹ ਆਪਣਾ ਦੇਖ ਕੇ ਜੋ ਵੀ ਉਹਨਾਂ ਨੇ ਆਪਣੀ ਕਰਨੀ ਕਾਰਵਾਈ ਤਾਂ ਬਾਅਦ ਚੋਂ ਹੋਏਗੀ ਜੋ ਵੀ ਹੈਗੀ ਆ। ਤੇ ਮਤਲਬ ਕਿ ਜੇ ਅਸੀਂ ਰੋਕਿਆ ਵੀ ਹੈਗਾ ਤਾਂ ਸਾਡੇ ਖਿਲਾਫ ਹੀ ਜਾ ਕੇ ਥਾਣੇ ਰਿਪੋਰਟ ਕੀਤੀ ਗਈ ਹੈ ਕਿ ਤੁਸੀਂ ਗਲਤ ਕੰਮ ਕਰ ਰਹੇ ਆ।
ਮਤਲਬ ਜਿਹੜਾ ਇਹ ਕਬਜ਼ਾ ਕੀਤਾ ਜਾ ਰਿਹਾ, ਉਹਦੀ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਕੋਈ?
ਅਸੀਂ ਕੀਤੀ ਨਹੀਂ ਹੈਗੀ ਬਿਲਕੁਲ ਵੀ।
ਠੀਕ ਹੈ।
ਟਰਸਟ ਵਾਲੇ ਆਏ ਸੀ।
ਟਰਸਟ ਵਾਲੇ ਆਏ ਆ ਜਾਂ ਥਾਣੇ ਗਏ।
ਨਹੀਂ ਨਹੀਂ, ਜਿਹੜੀ ਤੁਹਾਡੀਆਂ ਦੁਕਾਨਾਂ ਤੇ ਬੀਮ ਪਾਏ ਜਾ ਰਹੇ, ਤੁਸੀਂ ਕੋਈ ਸ਼ਿਕਾਇਤ ਕੀਤੀ?
ਨਹੀਂ ਨਹੀਂ, ਅਸੀਂ ਨਹੀਂ ਕੀਤੀ ਹੈਗੀ ਕੋਈ ਸ਼ਿਕਾਇਤ।
ਦਾ ਨਾਮ ਮਨਦੀਪ ਸਿੰਘ ਹੈ। ਉਹਨਾਂ ਦੇ ਨਾਮ ਤੇ 1 ਨੰਬਰ ਤੇ 18 ਨੰਬਰ ਬੂਥ ਸੀਗਾ। ਅਸੀਂ ਸਭ ਤੋਂ ਪਹਿਲੀ ਇੱਥੇ ਦੁਕਾਨਾਂ ਲਈਆਂ ਸੀ, 30 ਸਾਲ ਹੋ ਗਏ ਸਾਨੂੰ ਇੱਥੇ। ਠੀਕ ਹੈ ਜੀ। ਹੁਣ ਇਹ ਸਾਲ ਤੋਂ ਦੁਕਾਨ ਪਈ ਸੀ ਬੰਦ, ਕਿਉਂਕਿ ਅਸੀਂ ਮੋਹਾਲੀ ਸ਼ਿਫਟ ਹੋ ਗਏ ਹੋਏ ਹਾਂ। ਤੇ ਸਾਨੂੰ ਮਾਰਕੀਟ ਦਾ ਫੋਨ ਆ ਰਿਹਾ ਸੀ ਕਿ ਤੁਹਾਡੀ ਦੁਕਾਨ ਦੇ ਬਾਹਰ ਬਹੁਤ ਗੰਦ ਮਚਿਆ ਰਹਿੰਦਾ, ਇਹਦਾ ਕੋਈ ਹੱਲ ਕਰੋ। ਜਿਸ ਦੀ ਗਵਾਹ ਸਾਰੀ ਮਾਰਕੀਟ ਹੈ। ਸਾਡੇ ਕੋਲ ਸਾਰਿਆਂ ਦੇ ਸਾਈਨ ਕੀਤੇ ਹੋਏ ਆ, ਸਿਗਨੇਚਰ ਕਰੇ ਹੋਏ ਆ। ਅਸੀਂ ਉਹਨਾਂ ਤੋਂ ਪਰਮਿਸ਼ਨ ਪਹਿਲਾਂ ਪੁੱਛਿਆ ਕਿ ਕਿਸੇ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗੀ। ਉਸ ਤੋਂ ਬਾਅਦ ਅਸੀਂ ਆ ਚਾਰ ਚਾਰ ਇੱਟਾਂ ਲਾ ਕੇ ਉੱਥੇ ਜਗ੍ਹਾ ਕਵਰ ਕਰਤੀ ਕਿ ਨਾ ਪਾਣੀ ਅੰਦਰ ਵੜੇ, ਤੇ ਸਾਫ਼ ਸਫਾਈ ਨੂੰ ਪੱਕਾ ਬੰਦਾ ਲਾਤਾ ਆ, ਜਿਹੜਾ ਆ ਕੇ ਰੋਜ਼ ਇੱਥੇ ਸਾਫ਼ ਸਫਾਈ ਕਰਕੇ ਜਾਊਗਾ ਸਾਡੀ ਦੁਕਾਨ ਮੂਹਰੇ। ਤੇ ਦੂਜੀ ਗੱਲ, ਜਦੋਂ ਅਸੀਂ ਇਹ ਕੰਮ ਕਰ ਰਹੇ ਸੀਗੇ, ਵਿੱਚ ਸਾਨੂੰ ਫੋਨ ਆਇਆ ਕਿਸੇ ਦਾ ਜੀ ਤੁਹਾਡੀ ਦੁਕਾਨ ਦੇ ਪਿੱਛੇ ਕਬਜ਼ਾ ਹੋ ਰਿਹਾ। ਇਹ 17 ਨੰਬਰ ਬੂਥ ਹੈ, ਇਹ ਕਿਸੇ ਨੂੰ ਹਲੇ ਅਲਾਟ ਨਹੀਂ ਹੋਇਆ। ਤੇ ਇੱਥੇ ਅੱਗੇ ਭਿੰਡਰ ਡੈਰੀ ਹੈ, ਦੁੱਧ ਦਾ ਕੰਮ ਹੈ ਇਹਨਾਂ ਦਾ, ਹਵੇਲੀ ਇਹ ਕਿਰਾਏ ਤੇ ਇੱਥੇ ਹੈਗੇ ਆ। ਇਹਨਾਂ ਨੇ 17 ਨੰਬਰ ਬੂਥ ਤੇ ਇਹ ਬੀਮ ਪਾ ਲਿਆ, ਉੱਪਰ ਇਹਨਾਂ ਦੇ ਗਾਡਰ ਰੈਡੀ ਪਏ ਆ, ਬੀਮ ਪਾਤਾ ਸਾਡੀ ਦੁਕਾਨ ਤੇ ਤੇ ਨਾਲ 16 ਨੰਬਰ ਦੁਕਾਨ ਤੇ।
ਉਹ ਸੋਬਤੀ ਚਾਚਾ ਜੀ ਦੀ ਦੁਕਾਨ ਹੈ।
ਤੇ ਜਿਹਨੇ ਬੀਮ ਪਾਇਆ, ਫਿਰ ਉਹਨੂੰ ਰੋਕਿਆ ਗਿਆ? ਤੁਸੀਂ ਤੁਹਾਡੇ ਵੱਲੋਂ ਰੋਕਿਆ ਤੁਸੀਂ?
ਬਿਲਕੁਲ ਰੋਕਿਆ ਗਿਆ ਜੀ। ਐਤਵਾਰ ਦਾ ਦਿਨ ਸੀਗਾ, ਇਹਨੂੰ ਰੋਕਿਆ ਗਿਆ ਤਾਂ ਹੀ ਇਹ ਰੁਕਿਆ। ਉਲਟੇ ਨੇ ਲੜਾਈ ਝਗੜਾ ਵੀ ਕੀਤਾ ਸਾਡੇ ਨਾਲ ਇੱਥੇ। ਇਹਨਾਂ ਨਾਲ ਕਹਿੰਦਾ ਕੋਈ ਇੱਥੋਂ ਮੋਹਨ ਸਿੰਘ ਜੀ ਆ, ਉਹ ਨਾਲ ਮਿਲੇ ਹੋਏ ਆ, ਜਿਹੜੇ ਨਾਲ ਕਬਜ਼ਾ ਕਰਾ ਰਹੇ ਸੀ ਇਸ ਚੀਜ਼ ਦਾ।
ਤੇ ਮਤਲਬ ਜਿਹੜੀਆਂ ਤੁਹਾਡੀਆਂ ਦੁਕਾਨਾਂ, ਉਹਨਾਂ ਦੇ ਉੱਪਰ ਲੈਂਟਰ ਪਾਇਆ ਜਾ ਰਿਹਾ?
ਆਹ ਦੇਖੋ ਜੀ, ਬੀਮ ਸਾਡੀ ਦੁਕਾਨਾਂ ਤੇ ਪਾਇਆ ਹੋਇਆ। ਸਾਡੀ ਦੁਕਾਨ ਚੋਂ ਹੀ ਬੀਮ ਕੱਢ ਕੇ ਇੱਧਰ ਪਾਇਆ ਜੀ ਦੂਜੀ ਦੁਕਾਨ ਉੱਪਰ। ਗਾਰਡਰ ਤਿਆਰ ਕਰੇ ਪਏ ਆ, ਗਾਰਡਰ ਲਾ ਕੇ ਇਹਨਾਂ ਦੀ ਪੂਰੀ ਤਿਆਰੀ ਸੀਗੀ ਕਿ ਅਸੀਂ ਕਬਜ਼ਾ ਕਰਨਾ ਦੁਕਾਨ ਤੇ।
ਤੇ ਅੱਜ ਇੰਪਰੂਵਮੈਂਟ ਟਰਸਟ ਵੱਲੋਂ ਕੀ ਕਾਰਵਾਈ ਕੀਤੀ?
ਉਹ ਆ ਕੇ ਜੀ ਆਪਣਾ ਕਹਿੰਦਾ ਸਾਰਾ ਮੁਆਇਨਾ ਦੇਖ ਗਏ ਆ ਜੀ। ਉਹਨਾਂ ਨੇ ਦਿੱਤਾ ਹੈ ਕਿ ਇਹ ਐਦਾਂ ਨਹੀਂ ਹੋਊਗਾ, ਇੱਥੇ ਕਾਰਵਾਈ ਹੋਊਗੀ।
ਤੇ ਤੁਹਾਡਾ ਕੰਮ ਵੀ ਰੁਕਵਾਇਆ ਗਿਆ ਜੀ?
ਸਾਡਾ ਕੰਮ ਕੋਈ ਨਹੀਂ ਜੀ, ਸਾਡਾ ਤਾਂ ਕੰਪਲੀਟ ਪਿਆ ਸੀ, 4 ਦਿਨ ਹੋ ਗਏ ਸਾਡਾ ਕੰਪਲੀਟ ਪਿਆ, ਸੁੱਕਾ ਪਿਆ, ਤੁਸੀਂ ਦੇਖ ਸਕਦੇ ਆ। ਤੇ ਰਹੀ ਗੱਲ ਨਾ ਅਸੀਂ ਆ ਰਹੇ ਸੀਗੇ ਇੱਥੇ, ਸਾਡਾ ਤਾਂ ਪੇਂਟ ਦਾ ਕੰਮ ਚੱਲ ਰਿਹਾ ਦੁਕਾਨ ਤੇ, ਟਾਈਲਾਂ ਲੱਗ ਗਈਆਂ ਹੋਈਆਂ, ਸਾਡਾ ਕੰਮ ਕੰਪਲੀਟ ਹੈ।
ਕੀ ਕਾਰਵਾਈ ਕਰੀ ਹੈ ਜੀ ਅੱਜ?
ਮੈਂ ਗੁਰਸੇਵਕ ਸਿੰਘ, ਸੀਨੀਅਰ ਸਹਾਇਕ, ਨਗਰ ਸੁਧਾਰ ਟਰਸਟ ਰੂਪਨਗਰ। ਅੱਜ ਸਾਨੂੰ ਕਿਸੇ ਵਿਅਕਤੀ ਨੇ ਆ ਕੇ ਖਬਰ ਦਿੱਤੀ ਕਿ ਲਾਡ ਕ੍ਰਿਸ਼ਨਾ ਜਿਹੜੀ ਬੂਥ ਮਾਰਕੀਟ ਆ, ਉਹਦੇ ਵਿੱਚੋਂ ਬਰਾਂਡੇ ਵਿੱਚੋਂ ਕੁਛ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਅਸੀਂ ਮੌਕੇ 'ਤੇ ਜਾ ਕੇ, ਤੁਰੰਤ ਮੌਕੇ 'ਤੇ ਜਾ ਕੇ ਅਸੀਂ ਉਹ ਨਜਾਇਜ਼ ਕਬਜ਼ਾ ਰੁਕਵਾਇਆ ਅਤੇ ਉਸ ਸੰਬੰਧੀ ਕਾਰਵਾਈ ਕਰਨ ਲਈ ਉੱਚ ਅਧਿਕਾਰੀਆਂ ਨੂੰ ਲਿਖ ਦਿੱਤਾ ਗਿਆ ਹੈ।
ਸਰਕਾਰੀ ਜਾਇਦਾਦਾਂ ਤੇ ਕਬਜ਼ੇ ਦੀ ਘਟਨਾ ਆਮ ਹੁੰਦੀਆਂ ਜਾ ਰਹੀਆਂ ਨੇ।